ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਕਣਕਾਂ ਦੀ ਕਟਾਈ ਹੋ ਗਈ ਹੈ ਜਾਂ ਬੜੀ ਸਪੀਡ 'ਚ ਹੋ ਰਹੀ ਹੈ। ਬਹੁਤ ਸਾਰੇ ਕਿਸਾਨ ਭਰਾ ਝੋਨੇ ਬਾਰੇ ਫੋਨ ਕਰਦੇ ਆ, "ਬੱਲ ਸਾਹਿਬ, ਕਿਹੜਾ ਝੋਨਾ ਲਾਈਏ, ਸਿੱਧੀ ਬਿਜਾਈ 'ਚ ਲਾਈਏ, ਕੱਦੂ ਵਾਲਾ ਲਾਈਏ, ਕਿਹੜੀ ਵੈਰਾਈਟੀ ਲਾਈਏ, ਕਿਹੜਾ ਬੀਜ ਲਾਈਏ?" ਸੋ ਮੇਰੇ ਕਿਸਾਨ ਵੀਰ ਲਗਾਤਾਰ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਤੋਂ, ਰਾਜਸਥਾਨ ਤੋਂ ਫੋਨ ਕਰਦੇ ਆ। ਸੋ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਨੀ ਆ ਝੋਨੇ ਦੀ ਸਿੱਧੀ ਬਿਜਾਈ ਬਾਰੇ। ਸਿੱਧੀ ਬਿਜਾਈ ਦੇ ਵਿੱਚ ਪਾਣੀ ਦੀ ਬੜੀ ਵੱਡੀ ਸੇਵਿੰਗ ਹੁੰਦੀ ਹੈ ਤੇ ਝੋਨਾ ਵੀ ਪੂਰੀ ਵਧੀਆ ਯੀਲਡ ਦੇ ਜਾਂਦਾ, ਝਾੜ ਦੇ ਜਾਂਦਾ। ਇੱਕ ਸੁਹਾਣਾ ਕੰਪਨੀ ਦਾ ਝੋਨਾ ਸਾਵਾ 127 ਤੇ ਸਾਵਾ 34 ਫੁੱਲ ਪੇਜ਼ ਦੇ ਨਾਂ ਤੇ ਕੰਪਨੀ ਨੇ ਇੱਕ ਪੈਕੇਜ ਤਿਆਰ ਕੀਤਾ, ਜਿਹਦੇ ਵਿੱਚ ਉਹ ਝੋਨੇ ਦੇ ਵਿੱਚ ਨਦੀਨ ਮਾਰਨ ਵਾਲੀ ਦਵਾਈ ਵੀ ਨਾਲ ਦਿੰਦੇ ਆ। ਸ਼ਾਇਦ ਉਹਦਾ ਨਾਂ ਵਜ਼ੀਰ ਜਾਂ ਵਾਈਜ਼ਰ ਦੇ ਨਾਂ ਤੇ ਦਵਾਈ ਉਹ ਦੇ ਰਹੇ ਆ, ਜਿਹਦੇ ਵਿੱਚ ਟੈਕਨੀਕਲ ਅਮੈਜ਼ਾਥਾਈਪਰ 10% ਹੈ। ਸੋ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਚਾਨਣ ਸਿੰਘ ਜੀ ਸਰਾਂ ਪੱਟੀ ਤੋਂ, ਮੈਂ ਇਹਨਾਂ ਨਾਲ ਟੱਚ ਕੀਤਾ ਸੀ ਕਿਉਂਕਿ ਪਿਛਲੇ ਸਾਲ ਇਹਨਾਂ ਨੇ ਇਸ ਝੋਨੇ ਦਾ ਆਪਣੇ ਖੇਤਾਂ ਦੇ ਵਿੱਚ ਟਰਾਇਲ ਕੀਤਾ ਹੈ। ਸੋ ਆਓ ਆਪਾਂ ਵੀਰ ਚਾਨਣ ਸਿੰਘ ਦੇ ਵਿਚਾਰ ਜਾਣਦੇ ਆ ਕਿ ਇਹਨਾਂ ਦਾ ਐਕਸਪੀਰੀਅੰਸ ਪਿਛਲੀ ਵਾਰ ਜਿਹੜਾ ਸਾਵਾ 34 ਇਹਨਾਂ ਨੇ ਫੁੱਲ ਪੇਜ਼ ਲਾਇਆ ਹੈ ਕੰਪਨੀ ਦੇ ਕਹਿਣ ਤੇ, ਇਹਨਾਂ ਦੇ ਕੀ ਵਿਚਾਰ ਉਹਦੇ ਬਾਰੇ। ਹਾਂਜੀ ਵੀਰ ਜੀ, ਚਾਨਣ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ।
ਸਾਰੇ ਜਿਹੜੇ ਕਿਸਾਨ ਵੀਰ ਵੀਡੀਓ ਦੇਖਣਗੇ ਉਹਨਾਂ ਨੂੰ। ਤੇ ਸਿੱਧੀ ਬਿਜਾਈ ਜਿਹੜੀ ਜੀ ਅਸੀਂ ਕੋਈ 2013 ਤੋਂ ਕਰਦੇ ਆਉਂਦੇ ਹਾਂ। ਹਾਂਜੀ। ਤੇ ਪਿਛਲੇ ਸਾਲ ਸਾਨੂੰ ਸਾਵਾ ਕੰਪਨੀ ਨੇ ਫੁੱਲ ਪੇਜ ਦੇ ਵਿੱਚ ਇਹਨਾਂ ਦੇ ਡੈਮੋ ਹੀ ਆਏ ਸੀ ਜੀ।
ਡੈਮੋ ਆਏ,
ਡੈਮੋ ਟਰਾਇਲ ਦਿੱਤੇ ਸੀ। ਹਾਂਜੀ। ਟਰਾਇਲ ਦੇ ਕੇ ਗਏ ਸੀ ਤੇ ਚਲੋ ਸਾਵਾ ਕੰਪਨੀ ਨਾਲ ਵੀ ਅਸੀਂ ਪਿਛਲੇ ਕਾਫੀ ਸਮੇਂ ਤੋਂ ਜੁੜੇ ਹਾਂ। ਤੇ ਉਹ ਅਸੀਂ ਇਹਦਾ 12 ਕੁ ਮਈ ਨੂੰ ਇਹਦੀ ਸਿੱਧੀ ਬਿਜਾਈ ਕਰਤੀ ਸੀ। ਇਹਦਾ ਇਹ ਹੈ ਕਿ ਜਿਹੜਾ ਦੂਸਰੇ ਆਪਣੇ ਸਿੱਧੀ ਬਿਜਾਈ ਅਸੀਂ ਕਰਦੇ ਹਾਂ, ਉਹਦੇ ਵਿੱਚ ਬਿਜਾਈ ਕਰਨ ਤੋਂ ਬਾਅਦ ਨਾਲ ਦੀ ਨਾਲ ਹੀ, ਜੇ ਸਾਡੇ ਏਰੀਏ ਦੇ ਵਿੱਚ ਤਰ ਵੱਤਰ ਵਾਲੀ ਬਿਜਾਈ ਨਹੀਂ ਹੁੰਦੀ, ਸੁੱਕੀ ਵਾਲੀ ਜ਼ਿਆਦਾਤਰ ਕਾਮਯਾਬ।
ਪੱਟੀ ਏਰੀਆ, ਵੀਰ ਦਾ ਤਰਨਤਾਰਨ ਜ਼ਿਲ੍ਹਾ, ਪੱਟੀ ਏਰੀਆ।
ਤੇ ਉਹਦਾ ਇਦਾਂ ਹੈ ਕਿ ਸੁੱਕੀ ਵਾਲੀ ਦੇ ਵਿੱਚ ਜਦੋਂ ਦੂਸਰੀਆਂ ਵੈਰਾਈਟੀਆਂ ਜਿਹੜੀਆਂ ਪਾਣੀ ਲਾ ਕੇ ਨਾਲ ਦੀ ਨਾਲ ਹੀ ਸਟਾਪ ਕਰਨੀ ਪੈਂਦੀ ਸੀ ਅਗਲੇ ਦਿਨ ਹੀ 24 ਘੰਟਿਆਂ ਦੇ ਵਿੱਚ ਵਿੱਚ, ਹਾਂਜੀ। ਨਾਲ ਸਾਥੀ ਪਾਉਣੀ ਪੈਂਦੀ ਸੀ। ਹਾਂਜੀ। ਉਸ ਤੋਂ ਬਾਅਦ ਮੁੜ ਕੇ 17-18 ਦਿਨਾਂ ਤੇ ਫੇਰ ਇੱਕ ਸਵਾਂਗ ਸਵਾਂਕੀ ਦੀ ਸਪਰੇਅ ਕਰਨੀ ਪੈਂਦੀ ਸੀ। ਜੀ। ਸਾਡਾ ਤੇ ਇੰਨੇ ਨਾਲ ਸਰ ਜਾਂਦਾ ਹੈ, ਪਰ ਹੁਣ ਪਿਛਲੇ 2 ਕੁ ਸਾਲਾਂ ਤੋਂ ਨਾ ਸਾਡੇ ਜਿਹੜਾ ਘੋੜਾ ਘਾਹ ਜਾਂ ਚਿੜੀ ਘਾਹ ਜਿਹਨੂੰ ਉਹ ਬਹੁਤ ਆ ਗਿਆ।
ਚਿੜੀ ਘਾਹ, ਹਾਂ।
ਉਹਦੀ ਦਿੱਕਤ ਇਹ ਕਿ ਉਹ ਜੇ ਦੋ ਚਾਰ ਪੱਤੀ ਤੱਕ ਤੇ ਕੰਟਰੋਲ ਹੋ ਜੇ, ਹੋ ਜੇ, ਉਸ ਤੋਂ ਜਦੋਂ ਵੱਡਾ ਹੋ ਜਾਂਦਾ ਉੱਥੇ ਕੰਟਰੋਲ ਨਹੀਂ ਹੁੰਦਾ।
ਨਹੀਂ ਹੁੰਦਾ, ਬਿਲਕੁਲ।
ਤੇ ਇੱਕ ਹੋਰ ਆ ਕਿ ਚਲੋ ਆਪਣੀਆਂ ਪੈਲੀਆਂ 'ਚ ਤੇ ਬਚਾਅ ਏ, ਕਈ ਏਰੀਆ ਦੇ ਵਿੱਚ ਚੋਭਾ ਬਹੁਤ ਹੁੰਦਾ, ਜਿਹਨੂੰ ਜੰਗਲੀ ਝੋਨਾ ਕਹਿ ਦਿੰਦੇ ਆ।
ਹਾਂ, ਇਹ ਬੜੀ ਤਗੜੀ ਸਮੱਸਿਆ ਕੇਰੇ
ਜੰਗਲੀ ਝੋਨੇ ਦੀ, ਚੋਭੇ ਦੀ ਬਹੁਤ ਜ਼ਿਆਦਾ ਸਮੱਸਿਆ ਹੈ ਕੇਰੇ ਝੋਨੇ 'ਚ। ਤੇ ਇੱਕ ਘੋੜੇ ਘਾਹ ਦੀ।
ਘੋੜੇ ਘਾਹ।
ਉਹਦੇ ਤੇ ਫਿਰ ਇਹ ਸਾਨੂੰ ਸਾਵਾ ਕੰਪਨੀ ਵਾਲੇ ਸਾਨੂੰ ਦੇ ਕੇ ਗਏ ਸੀ ਜੀ ਫੁੱਲ ਪੇਜ ਦੇ ਵਿੱਚ 134 ਦਾ, ਟਰਾਇਲ ਦੇ ਤੌਰ ਤੇ। ਉਹ ਨਾਲ ਹੀ ਪੈਕੇਜ ਦੇ ਵਿੱਚ ਹੀ ਉਹਦੇ ਦਵਾਈ ਸੀ ਜੀ।
ਤੇ ਅਸੀਂ 12 ਕੁ ਮਈ ਨੂੰ ਇਹਦੀ ਕਰਤੀ ਸੀ DSR, ਤੇ ਜਦੋਂ 25 ਤੋਂ 28 ਦਿਨ ਦਾ ਸੀ, ਉਦੋਂ ਅਸੀਂ ਇੱਕ ਹੀ ਸਪਰੇਅ ਕੀਤੀ ਜੀ। ਕਰਨੀ ਉਹ ਵੱਤਰ ਦੇ ਵਿੱਚ ਵੀ, ਯਾਨੀ ਕਿ ਸਟੋਮ ਸਟੂੰਪ ਇਹਨੂੰ ਪਹਿਲਾਂ ਕੁਝ ਨਹੀਂ ਕਰਨੀ, ਸਿੱਧੀ ਜਿਹੜਾ ਨਾਲ ਪੈਕੇਜ ਦੇ ਵਿੱਚ ਦਵਾਈ ਇਹਨਾਂ ਦਿੱਤੀ ਹੈ, ਉਹੀ ਆਪਾਂ ਕਰਨੀ 25 ਤੋਂ 28 ਦਿਨ ਦੇ ਵਿੱਚ ਵਿੱਚ। ਉਹਨੇ ਕੀ, ਇੱਕ ਤੇ ਜਿਹੜਾ ਆਪਣੀ ਪੈਲੀ ਦੇ ਵਿੱਚ ਓਪਰਾ ਝੋਨਾ ਜਾਂ ਪਿਛਲੇ ਸਾਲ ਦਾ ਝੋਨਾ ਕੋਈ ਵੀ ਗਿਰਿਆ, ਉਹ ਵੀ ਸਾੜ ਦੇਣਾ। ਜਿੰਨੀ ਵੀ ਤਰ੍ਹਾਂ ਦੇ ਨਦੀਨ ਆ, ਉਹ ਸਾਰੇ ਹੀ ਸੜ ਗਏ। ਜਿਹੜਾ ਆਪਾਂ ਝੋਨੇ ਦੀ ਬਿਜਾਈ ਕੀਤੀ ਆ, ਉਹੀ ਬਸ ਬਚਣਾ ਜੀ। ਤੇ ਇਸ ਕਰਕੇ ਨਦੀਨ ਤੋਂ ਤੇ ਜੰਗਲੀ ਝੋਨੇ ਤੋਂ ਜਿਹੜੀ ਸਮੱਸਿਆ ਸੀ, ਉਹ ਤੇ ਸਿੱਧੀ ਬਿਜਾਈ ਜਿਹੜੇ ਕਿਸਾਨ ਨਹੀਂ ਕਰਦੇ, ਇਸ ਕਰਕੇ ਉਹਨਾਂ ਲਈ ਤੇ ਬਹੁਤ ਹੀ ਫਾਇਦੇਮੰਦ ਇਹ ਵੈਰਾਈਟੀ ਹੈ ਜੀ।
ਬਹੁਤ ਵਧੀਆ। ਚਾਨਣ ਵੀਰ ਜੀ, ਸਾਡੇ ਏਰੀਏ ਦੇ ਵਿੱਚ ਬਹੁਤ ਸਾਰਾ ਸਿੱਧੀ ਬਿਜਾਈ ਦਾ ਝੋਨਾ ਲੱਗਦਾ ਹੈ। ਬਾਸਮਤੀ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਜਿਹੜੀ ਤੁਸੀਂ ਕਿਹਾ ਨਾ ਚੋਭੇ ਦੀ ਸਮੱਸਿਆ, ਹਾਂਜੀ, ਜੰਗਲੀ ਝੋਨੇ ਦੀ ਬੜੀ ਆ ਰਹੀ ਆ। ਨਿਸਾਰੇ ਵੇਲੇ ਆ ਕੇ ਉਹ ਸਾਹਮਣੇ ਆਉਂਦਾ ਵਾ, ਉਹ ਪੈਰਟੀ ਕਲਰ 'ਚ ਹੁੰਦਾ ਜ਼ਿਆਦਾ। ਉਹ ਫਿਰ ਜ਼ਿਮੀਂਦਾਰ ਨੂੰ ਆਪਣੇ ਲੈਵਲ ਤੇ ਪੈਸੇ ਖਰਚ ਕੇ 3 ਤੋਂ 4000 ਰੁਪਇਆ ਕਿੱਲੇ ਦਾ ਖਰਚ ਕੇ ਉਹ ਬੂਟੇ ਸਾਰੇ ਵਢਾਉਣੇ ਪੈਂਦੇ ਆ।
ਬਿਲਕੁਲ ਜੀ।
ਇਹ ਬੜਾ ਵਧੀਆ ਹੱਲ ਕੰਪਨੀ ਨੇ ਨਾਲ ਹੀ ਕਰਕੇ ਦੇ ਦਿੱਤਾ ਹੈ। ਮੇਰਾ ਅਗਲਾ ਸਵਾਲ ਆ ਤੁਹਾਨੂੰ ਵੀ ਕੱਖ ਮਾਰਨ ਤੱਕ ਤੇ ਵਧੀਆ ਹੋ ਗਿਆ ਜੀ।
ਹਾਂਜੀ।
ਤੁਸੀਂ ਇਹ ਤੇ ਖਾਦ ਕਿੰਨੀ ਪਾਈ ਆ?
ਖਾਦ ਇਹਦੇ ਤੇ ਜਿੰਨੀ ਆਪਣੀ ਦੂਸਰੇ 34 ਨੂੰ ਪੈਂਦੀ ਆ ਜੀ, ਓਨੀ। ਸਿੱਧੀ ਬਿਜਾਈ ਵੱਲੋਂ ਤੁਹਾਨੂੰ ਪਤਾ ਵੀ ਅੱਧੀ ਕੁ ਬੋਰੀ ਵੱਧ ਪੈਂਦੀ ਆ, ਕਿਉਂਕਿ ਇਹ ਪਨੀਰੀ ਵਾਲਾ ਟਾਈਮ ਜਿਹੜਾ, ਉਹ ਆਪਾਂ ਪਨੀਰੀ ਨੂੰ ਖਾਦ ਪਾਉਂਦੇ, ਪਨੀਰੀ ਨੂੰ ਉਹ 25 ਕੁ ਦਿਨ ਦੀ ਪਨੀਰੀ ਵਾਲਾ ਟਾਈਮ, ਉਹ 25 ਕੁ ਦਿਨਾਂ ਤੱਕ ਅੱਧੀ ਪੌਣੀ ਬੋਰੀ ਨੂੰ ਵੱਧ ਪੈ ਜਾਂਦੀ ਆ। ਉਦਾਂ ਦੇ ਅਸੀਂ ਦੋ ਕੁ ਬੈਗ ਪਾਉਂਦੇ ਹੁੰਦੇ ਇਹਨੂੰ, ਯਾਨੀ ਕਿ 2.5, 2.75 ਲਾ ਲਓ, ਤਿੰਨਾਂ ਦੇ ਤਿੰਨ ਪੂਰੇ ਨਹੀਂ, ਤਿੰਨਾਂ ਤੋਂ ਘੱਟ ਹੀ ਪਏ ਆ ਜੀ।
2.5, 2.75।
ਚਲੋ ਕੁਝ ਖੇਤ ਕਈਆਂ ਦੇ ਹੌਲੇ ਹੋ ਸਕਦੇ, ਉੱਥੇ ਵੱਧ ਵੀ ਪੈ ਸਕਦੀ ਆ। ਆਪਾਂ ਆਪਣੇ ਖੇਤਾਂ ਦੀ ਗੱਲ ਕਰਦੇ ਹਾਂ ਕਿ ਤਿੰਨਾਂ ਤੋਂ ਘੱਟ ਹੀ ਗਈ ਜੀ ਖਾਦ।
ਤਿੰਨ।
ਹਾਂਜੀ।
ਬਹੁਤ ਵਧੀਆ। ਚਲੋ, ਇੱਥੇ ਮੈਂ ਥੋੜ੍ਹੀ ਜਿਹੀ ਐਡ ਕਰਦਾ ਕਿਸਾਨ ਦੋਸਤੋ ਵੀ ਹਾਈਬ੍ਰਿਡ ਵੈਰਾਈਟੀ ਨੂੰ ਆਪਾਂ ਚਾਹੇ ਉਹ ਸਿੱਧੀ ਬਿਜਾਈ ਆ, ਦੋ ਬੋਰੀਆਂ ਤਿੰਨ ਵਾਰ ਕਰਕੇ ਪਾ ਸਕਦੇ ਆ। ਤੁਸੀਂ ਇਹਦੀ ਬਿਜਾਈ ਦੇ ਵਿੱਚ ਕੱਖ ਮਾਰਨ ਤੋਂ ਬਾਅਦ, ਜਦੋਂ ਆਪਾਂ ਕੱਖ ਮਾਰ ਲੈਣਾ, ਤੁਸੀਂ ਜ਼ਿੰਕ ਦਾ ਤੇ ਸਲਫਰ ਦਾ ਥੋੜ੍ਹਾ ਜਿਹਾ ਜ਼ੋਰ ਦੇਣਾ। ਮਤਲਬ ਜਿੰਦਾ ਜ਼ਿੰਕ ਇਸ ਵੇਲੇ ਸਭ ਨੂੰ ਵਧੀਆ ਪ੍ਰੋਡਕਟ ਆ ਜ਼ਿੰਕ ਦੇ ਵਿੱਚ, ਜਿਹਨੂੰ ਆਪਾਂ ਸੋਇਲ ਇੰਪਲੀਮੈਂਟ 'ਚ ਪਾ ਸਕਦੇ ਆ। ਲਿਕੁਇਡ 39 ਪੁਆਇੰਟ ਕੁਝ ਪਰਸੈਂਟ ਵਾਲੀ ਜ਼ਿੰਕ, ਉਹਨੂੰ ਫੋਲੀਅਰ ਸਪਰੇਅ 'ਚ ਕਰ ਸਕਦੇ। ਪਰ ਜ਼ਿੰਕ ਜੇ ਆਪਾਂ ਕੱਖ ਮਾਰ ਕੇ ਜ਼ਿੰਕ ਤੇ ਸਲਫਰ ਪਾਉਨੇ ਆ, ਕੋਈ ਬਾਇਓਲੋਜੀਕਲ ਚੰਗਾ ਪ੍ਰੋਡਕਟ ਪਾ ਲੈਨੇ ਆ, ਆਪਣੀ ਫੁਟਾਰ ਵੱਧ ਆ ਜਾਂਦੀ ਆ ਤੇ ਝੋਨਾ ਪੂਰਾ ਬਣ ਜਾਂਦਾ। ਕੱਖ ਦੀ ਸਮੱਸਿਆ ਸੀ, ਚੋਭੇ ਦੀ ਸਮੱਸਿਆ ਸੀ, ਉਹ ਵੀਰ ਜੀ ਨੇ ਕਿਹਾ ਖਤਮ ਹੋ ਜਾਂਦੀ ਹੈ। ਹੁਣ ਆਪਾਂ ਵੀਰ ਜੀ ਨੂੰ ਪੁੱਛਦੇ ਹਾਂ ਵੀ ਮੈਚੁਰਿਟੀ ਵੇਲੇ ਤੁਸੀਂ ਕਿਹੜੀ ਸਪਰੇਅ ਕੀਤੀ ਨਿਸਾਰੇ ਵੇਲੇ ਤੇ ਤੁਹਾਡਾ ਝਾੜ ਕਿੰਨਾ ਆਇਆ?
ਨਿਸਾਰੇ ਵੇਲੇ ਤੇ ਜੀ ਪਿਛਲੇ ਸਾਲ ਮੌਸਮ ਤੁਹਾਨੂੰ ਪਤਾ ਵਧੀਆ ਸੀ ਗੇਤੇ ਝੋਨਿਆਂ ਦਾ। ਜੀ। ਤੇ ਅਸੀਂ ਤੇ ਉਦਾਂ ਤੇ ਅਸੀਂ ਕਰਦੇ ਹੁੰਦੇ ਹਾਂ ਜੀ ਪ੍ਰੀਆਕਸਰ। ਜੀ। ਪਿਛਲੇ ਸਾਲ ਮੌਸਮ ਸਾਫ਼ ਸੀ ਤੇ ਅਸੀਂ ਤੇ ਟੈਬੂਕੋਨਾਜ਼ੋਲ ਹੀ ਕਰਦੇ ਸੀ।
ਬਹੁਤ ਵਧੀਆ, ਸਸਤਾ ਤੇ ਵਧੀਆ।
ਟੈਬੂਕੋਨਾਜ਼ੋਲ ਕਰਦੇ ਸੀ, ਨਾਲ ਅਸੀਂ ਜਦੋਂ ਕੋਈ ਵੀ ਫਸਲ ਕਣਕ ਹੋਵੇ ਚਾਹੇ ਮੱਕੀ ਹੋਵੇ, ਮੱਕੀ ਦੀ ਵੀ ਅਸੀਂ ਬਿਜਾਈ ਕਰਦੇ ਹਾਂ, ਸਬਜ਼ੀਆਂ ਗੋਭ 'ਚ ਜਦੋਂ ਵੀ ਮੱਕੀ ਵੀ ਹੋਵੇ, ਜਿਵੇਂ ਬਾਬੂ ਝੰਡਾ ਕੱਢਣ ਲੱਗਦੀ ਜਾਂ ਕਣਕ ਝੋਨਾ ਲਾ ਲਓ, ਅਸੀਂ 5G ਦੀ ਵਰਤੋਂ ਕਰਦੇ ਹਾਂ ਜੀ।
ਜੀ, ਜੀ, ਜੀ।
ਨਾਲ ਇਹਦੇ 5G ਪਾਈ ਸੀ। ਜੀ। ਤੇ ਸੁੰਡੀ ਵਾਸਤੇ ਅਸੀਂ ਫਲੂ ਪੈਂਟਾ ਬਾਇਓ ਟੈਕਨੀਕਲ ਉਹੀ ਵਰਤਦੇ ਹੁੰਦੇ ਜ਼ਿਆਦਾਤਰ। ਬਸ ਇਹੋ ਇੱਕ ਹੀ ਸਪਰੇਅ ਕੀਤੀ ਹੈ।
ਠੀਕ ਹੈ।
ਤੇ ਹੋਰ ਕੋਈ ਫਾਲਤੂ ਇਹਨੂੰ ਸਪਰੇਅ ਨਹੀਂ ਕੀਤੀ ਜੀ।
ਜੀ।
ਤੇ ਇੱਕ ਸਪਰੇਅ ਨਾਲ ਹੀ ਵਧੀਆ ਇਹ ਤਿਆਰ ਹੋ ਗਿਆ। ਪਿਛਲੀ ਵਾਰ ਮੌਸਮ ਸਾਫ਼ ਸੀ। ਬਾਕੀ ਇਹਨੂੰ 34 ਨੂੰ ਤੁਹਾਨੂੰ ਪਤਾ ਜਿੰਨੇ ਸਾਵਾ ਦੇ ਬੀਜ ਇਹਨਾਂ ਨੂੰ ਬਿਮਾਰੀ ਤੇ ਆਉਂਦੀ ਬਹੁਤ ਘੱਟ ਆ।
ਬਹੁਤ ਵਧੀਆ।
ਬਿਮਾਰੀ ਇਹਨਾਂ ਨੂੰ ਆਉਂਦੀ ਨਹੀਂ ਜੀ ਇੰਨੀ।
ਤੇ ਆਪਣਾ ਝਾੜ ਕਿੱਦਾਂ ਦਾ ਰਿਹਾ ਵੀਰ ਜੀ?
ਝਾੜ ਇਹਦਾ 34 ਕੁਇੰਟਲ ਸਾਡਾ ਨਿਕਲਿਆ ਸੀ।
34 ਕੁਇੰਟਲ।
ਇਹਦੀ ਕੋਈ 14 ਕੁ ਸਤੰਬਰ ਦੇ ਲਾਗੇ ਅਸੀਂ ਕਟਾਈ ਕਰਤੀ।
14 ਸਤੰਬਰ ਲਾਗੇ। ਮਤਲਬ ਸਰਕਾਰੀ ਨਹੀਂ ਵਿਕਿਆ ਫਿਰ?
ਸਰਕਾਰੀ ਇਹ ਆ ਕਿ ਜੇ ਤੇ ਆਪਾਂ ਸਟੋਰ ਕਰਕੇ ਰੱਖ ਲੈਂਦੇ, ਫਿਰ ਸਰਕਾਰੀ ਵਿਕਣਾ ਸੀ।
ਵਿਕਣਾ ਸੀ।
ਇਹ ਪਰ 2060 ਰੁਪਏ ਸਾਡਾ ਪ੍ਰਾਈਵੇਟ।
2060।
60 ਰੁਪਏ। ਇਹ ਆ ਵੀ ਤੁਹਾਨੂੰ ਪਤਾ ਵੀ ਜੇ 1 ਤਰੀਕ ਦੀ ਖਰੀਦ ਹੁੰਦੀ, ਇੱਕ ਕਰਕੇ ਕਰਦੇ ਕਰਦੇ ਆਪਣੇ 7-8 ਤੱਕ ਲੰਘਾ ਹੀ ਦਿੰਦੇ ਟਾਈਮ। ਤੇ ਉਹ ਆਪਣਾ 20-25 ਦਿਨ ਪਹਿਲੋਂ ਵੱਢਿਆ ਗਿਆ, 20-25 ਦਿਨ ਜੇ ਆਪਾਂ ਨੂੰ ਸਟੋਰ ਕਰਨਾ ਪੈਣਾ, 2060 ਰੁਪਏ ਅਸੀਂ ਪ੍ਰਾਈਵੇਟ ਹੀ ਵੇਚਤਾ ਸੀ।
ਕਹਿਣ ਅਨੁਸਾਰ ਮਤਲਬ 68-70 ਹਜ਼ਾਰ ਰੁਪਏ ਦਾ ਝੋਨਾ ਹੋ ਗਿਆ।
ਬਿਲਕੁਲ ਜੀ, ਹੋ ਗਿਆ।
ਮਤਲਬ ਐਫਰਟਲੈਸ ਹੀ ਆ, ਬਹੁਤੀ ਮਿਹਨਤ ਕਰਨੀ ਨਹੀਂ ਪਈ।
ਨਹੀਂ ਜੀ, ਨਹੀਂ।
ਤੇ ਪਾਣੀ ਦੀ ਤੁਸੀਂ ਸਮਝਦੇ ਜੀ ਬਚਤ ਹੁੰਦੀ ਹੈ ਕਿ ਜਾਂ ਰੌਲਾ ਹੀ ਹੈ ਵੀ ਪਾਣੀ ਦੀ ਬਚਤ?
ਪਾਣੀ ਦੀ ਨਾ 2015 ਦੇ ਵਿੱਚ ਅਸੀਂ ਮੋਟਰਾਂ ਦੇ ਉੱਪਰ ਸਾਨੂੰ ਯੂਨੀਵਰਸਿਟੀ ਵੱਲੋਂ ਇੱਕ ਮੀਟਰ ਮਿਲੇ ਸੀ, ਜਿਨ੍ਹਾਂ ਦੇ ਵਿੱਚ ਪਾਣੀ ਦੀ ਮਿਣਤੀ ਹੋ ਜਾਂਦੀ।
ਜੀ।
ਯਾਨੀ ਕਿ ਪਾਣੀ ਕਿੰਨੇ ਲੱਖ ਲੀਟਰ ਲੱਗਦਾ।
ਜੀ।
ਉਹਦੇ ਵਿੱਚ ਉਦੋਂ ਅਸੀਂ ਜਿਹੜੀ ਬਚਤ ਕੱਢੀ, ਸੇਮ ਇੱਕ ਮੋਟਰ ਤੇ 10 ਏਕੜ ਝੋਨਾ ਕੇਰਿਆ ਸੀ, 5 ਏਕੜ ਮੰਨ ਲਓ ਕਿ ਅਸੀਂ ਉਹ ਮੀਟਰ ਦਾ ਨੋਟ ਕਰਦੇ ਹਾਂ, 5 ਏਕੜ ਯਾਨੀ ਕਿ ਇਹ ਮੀਟਰ ਰਾਹੀਂ ਚਲਾ ਕੇ, ਜੀ। 5 ਏਕੜ ਹੀ ਨਾਲ ਉੱਥੇ ਜਿਹੜਾ ਸੀ ਕੱਦੂ ਵਾਲਾ ਝੋਨਾ ਸੀ, ਉਦੋਂ ਮੀਟਰ ਦੀ ਰੀਡਿੰਗ ਅਸੀਂ ਲੈ ਲੈਂਦੇ ਹਾਂ। ਕੱਦੂ ਵਾਲੇ ਝੋਨੇ ਨੂੰ ਸਾਨੂੰ 30 ਤੋਂ 35% ਪਾਣੀ ਦੀ ਇਹਦੇ ਵਿੱਚ ਬਚਤ ਲੱਗੀ ਸਿੱਧੀ ਬਿਜਾਈ।
ਸਿੱਧੀ ਬਿਜਾਈ।
ਮੀਟਰ ਤੇ ਨੋਟ ਕੀਤੀ ਰੀਡਿੰਗ, ਇਹ ਨਹੀਂ ਵੀ ਆਪਾਂ ਉਦਾਂ ਹੀ ਜਿਹੜਾ ਮੀਟਰ, 2015 ਦੀ ਗੱਲ ਆ, ਉਦੋਂ ਬਾਅਦ ਮੁੜ ਕੇ ਅਸੀਂ ਕਦੀ ਨੋਟ ਨਹੀਂ ਕੀਤੀ, 15 'ਚ ਨੋਟ ਕੀਤੀ।
ਮਤਲਬ ਮੋਟਰ ਦੇ ਪਾਣੀ ਤੋਂ 35% ਬਚਤ ਹੋਈ ਆ ਤੇ ਜੇ ਵਿੱਚ ਬਾਰਿਸ਼ ਆ ਜਾਣੇ, ਬਚਤ ਵੱਧ ਸਕਦੀ ਆ।
ਬਾਈ ਉਹ ਤਾਂ ਚਲੋ ਕੱਦੂ ਵਾਲੇ ਝੋਨੇ ਨੂੰ ਵੀ ਓਨਾ ਹੀ ਆ, ਉਹ ਤੇ 35 ਤੋਂ ਹੀ ਲਾ ਲਓ ਪਰਸੈਂਟ, ਉਹ ਤੇ ਕੱਦੂ ਵਾਲੇ ਝੋਨੇ ਦੇ ਵਿੱਚ ਵੀ ਜੇ ਬਾਰਿਸ਼ ਹੋਊਗੀ ਤੇ ਬਚਤ ਪੈਣਾ ਹੀ ਪੈਣਾ।
ਉਧਰ ਵੀ ਫਰਕ ਪੈਣਾ। ਮਤਲਬ ਪਾਣੀ ਦੀ ਵੀ ਤੁਹਾਡੇ ਕਹਿਣ ਅਨੁਸਾਰ 35% ਬਚਤ ਪਾਣੀ ਦੀ ਸਿੱਧੀ ਬਿਜਾਈ 'ਚ।
ਇਹ ਅਸੀਂ ਮੀਟਰ ਤੋਂ ਨੋਟ ਕੀਤਾ ਜੀ, ਐਵੇਂ ਉਦਾਂ ਨਹੀਂ, ਯਾਨੀ ਕਿ ਪੂਰਾ ਮੀਟਰ ਤੋਂ ਨੋਟ ਕੀਤਾ ਸਾਰਾ।
ਮਤਲਬ ਡਾਟੇ ਹੈਗੇ ਆਪਣੇ।
ਡਾਟਾ ਹੀ ਹੈਗੇ ਜੀ।
ਸੋ ਕਿਸਾਨ ਦੋਸਤੋ, ਬਹੁਤ ਵਧੀਆ ਵੀਰ ਜੀ ਨਾਲ ਮੇਰਾ ਟੱਚ ਹੋਇਆ ਸੀ ਤੇ ਮੇਰਾ ਧਿਆਨ ਤੇ ਉਦੋਂ ਦਾ ਹੀ ਸੀ ਜਦੋਂ ਇਹਨਾਂ ਨੇ ਝੋਨੇ ਦੇ ਕੰਪਨੀ ਨੇ ਨਸਾਰੇ ਵੇਲੇ ਇਹਨਾਂ ਦੇ ਟੈਂਟ ਲਾ ਕੇ ਇਹਨਾਂ ਜ਼ਿਮੀਂਦਾਰ ਸੱਦ ਕੇ ਵਿਖਾਇਆ ਸੀ, ਪਰ ਟੱਚ ਨਹੀਂ ਹੋ ਸਕਿਆ। ਅੱਜ ਰੱਬ ਵੱਲੋਂ ਭਾਜੀ ਦਾ ਮੇਰੇ ਨਾਲ ਟੱਚ ਹੋਇਆ ਤੇ ਮੈਂ ਕਿਹਾ, ਭਾਈ ਤੁਸੀਂ ਆਓ, ਆਪਾਂ ਆਪਣੇ ਕਿਸਾਨ ਭਰਾਵਾਂ ਨੂੰ ਸਿੱਧੀ ਬਿਜਾਈ ਦੇ ਝੋਨੇ ਬਾਰੇ ਦੱਸੀਏ। ਸੋ ਕਿਸਾਨ ਦੋਸਤੋ, ਤੁਹਾਨੂੰ ਸਿੱਧੀ ਬਿਜਾਈ ਬਾਰੇ ਕਿਸੇ ਵੀ ਚੀਜ਼ ਦੀ ਕੋਈ ਸਮੱਸਿਆ ਹੋਵੇ, ਚਾਹੇ ਬਾਸਮਤੀ 'ਚ, ਚਾਹੇ ਝੋਨੇ ਦੇ ਵਿੱਚ, ਤੁਸੀਂ ਮੇਰੇ ਨਾਲ, ਨਵਤੇਜ ਸਿੰਘ ਦੇ ਨਾਲ 9216099188 ਨੰਬਰ ਤੇ ਸੰਪਰਕ ਆਪਣੇ ਆਪਣੀ ਸਮੱਸਿਆ ਦਾ ਹੱਲ ਮੇਰੇ ਕੋਲ ਲੈ ਸਕਦੇ ਜੇ। ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ ਇੱਕ YouTube channel ਸ਼ੁਰੂ ਕੀਤਾ ਸੀ Bal Kheti Chhajjalwaddi ਦੇ ਨਾਂ ਤੇ। ਤੁਸੀਂ ਉਹਨੂੰ ਸਬਸਕ੍ਰਾਈਬ ਕਰੋ, ਅਗਾੜੀ ਆਪਣੇ ਭੈਣ ਭਰਾਵਾਂ ਤੱਕ ਭੇਜ ਕੇ ਹੋਰ ਖੇਤੀ ਨਾਲ ਸੰਬੰਧਿਤ ਵੀਡੀਓ ਉੱਥੇ ਕਾਫੀ ਅਪਲੋਡ ਆ। ਸੋ ਕਿਸਾਨ ਦੋਸਤੋ, ਮੈਂ ਸਰਾਂ ਵੀਰ ਜੀ ਦਾ, ਚਾਨਣ ਸਿੰਘ ਸਰਾਂ ਜੀ ਦਾ ਉਚੇਚੇ ਮੇਰੇ ਕੋਲ ਪੱਟੀ ਤੋਂ ਆਏ ਆ। ਮੈਂ ਬਹੁਤ ਹੱਥ ਜੋੜ ਕੇ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਸਮਾਂ ਕੱਢਿਆ ਤੇ ਆਪਣੀ ਬੜੀ ਵਡਮੁੱਲੀ ਜਾਣਕਾਰੀ ਮੇਰੇ ਚੈਨਲ ਰਾਹੀਂ ਤੁਹਾਡੇ ਤੱਕ ਪਹੁੰਚਾਈ ਆ। ਸੋ ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।